ਉਹਦੇ ਕੋਲੇ ਕੁਝ ਵੀ ਹੈ ਨਹੀਂ।
ਬੋਲਾਂ। ਹਾਂਜੀ।
ਸਾਰੇ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਮੁੱਖ ਮੰਤਰੀ ਸਾਹਿਬ, ਅਸੀਂ ਆਮ ਪਾਰਟੀ ਨੂੰ ਚੁਣਿਆ, ਇਹਦਾ ਤੁਸੀਂ ਇਨਸਾਫ ਆਪ ਕਰਦੇ ਹੋ। ਇੱਥੇ ਇੱਕ Mullanpur ਦੇ ਵਿੱਚ ਪ੍ਰਾਪਰਟੀ ਜੱਦੀ ਪਈ ਆ ਉੱਨੀ ਸੌ ਅਠਾਹਠ ਦੀ, ਕਿ ਕਬਜ਼ਾ ਵੀ ਸਾਡਾ ਸੀ। ਇੱਕ ਬੰਦਾ ਉੱਥੇ ਵਿੱਚ ਆ ਕੇ ਨਜਾਇਜ਼ ਹੀ ਬਹਿ ਗਿਆ, ਸੋਨੀ ਮਨਜੀਤ ਜਿਹਦਾ ਨਾਂ ਆ। ਉਹਨੇ ਸਾਡੇ ਤੇ ਇੱਕ ਮਹੀਨਾ ਹੋ ਗਿਆ ਪਹਿਲਾਂ ਕੱਚਾ ਪਰਚਾ ਦਰਜ ਕਰਾਤਾ ਵੀ ਇਹਨਾਂ ਨੇ ਇੱਥੋਂ ਚੋਰੀ ਕਰ ਲਈ। ਚੋਰੀ ਕੋਈ ਹੈ ਨਹੀਂ, ਨਾ ਕੋਈ ਇਹਦੀ ਵੀਡੀਓ ਆ। ਅਸੀਂ ਵਿੱਚ ਜ਼ਰੂਰ ਵੜਿਆ, ਅਸੀਂ ਮਾਲਕ ਹਾਂ ਤਾਂ ਵਿੱਚ ਅਸੀਂ ਵੜਨਾ ਸੀ। ਮੁੱਖ ਮੰਤਰੀ ਸਾਹਿਬ, ਸਾਡੀ ਸੁਣਵਾਈ ਕੋਈ ਨਹੀਂ। ਐਸਐਸਪੀ ਦੇ ਸਾਡੀ ਇਨਕੁਆਰੀ ਲੱਗੀ ਪਈ ਆ। ਇੱਥੇ ਦਾ ਮੌਜੂਦਾ ਐਸਐਚਓ ਮੈਂ ਗੁਰਦੀਪ ਸਿੰਘ ਸਨ of Gurdial Singh, ਮੇਰਾ ਬੇਟਾ ਚੱਕ ਕੇ ਲੈ ਗਏ। ਮੈਨੂੰ ਡਰ ਆ ਉਹ ਉਹਦੇ ਉੱਤੇ ਗੋਲੀਆਂ ਵੀ ਪਾ ਸਕਦੇ ਆ, ਕੋਈ ਨਸ਼ੇ ਦਾ ਕੇਸ ਪਾ ਦੇਣ। ਸਾਡੇ ਤੇ ਅੱਗੇ ਘਰ ਦੇ ਮਸਲਿਆਂ 'ਚ ਕਈ ਪਰਚੇ ਚੱਲਦੇ ਆ, ਪਰ ਮੈਨੂੰ ਡਰ ਲੱਗਦਾ। ਮੁੱਖ ਮੰਤਰੀ, ਇਹਦਾ ਇਨਸਾਫ ਤਾਂ ਕਰੋ। ਫੇਰ ਤੁਹਾਡੀ ਆਮ ਪਾਰਟੀ ਦੀ ਕੀ ਫਾਇਦਾ ਕੀ ਹੋਇਆ? ਨਜਾਇਜ਼ ਪ੍ਰਾਪਰਟੀਆਂ ਲੋਕ Mullanpur ਦੇ ਵਿੱਚ ਦੱਬੀ ਜਾਂਦੇ ਆ। ਇੱਕ ਮੌਕੇ ਦਾ ਚੰਨੀ ਮੰਡਿਆਣੀ ਤੋਂ ਕਾਂਗਰਸੀ ਦਾ ਬੰਦਾ, ਉਹ ਇਹਨਾਂ ਦੀ ਹੈਲਪ ਕਰ ਰਿਹਾ ਵਾ।
ਕਾਂਗਰਸੀਆਂ ਦਾ ਬੰਦਾ,
ਪਹਿਲਾਂ ਇਹਨਾਂ ਤੇ ਇੱਕ ਪਰਚਾ ਹੋਇਆ ਸੀ ਸੋਨੀ ਤੇ ਚਾਰ ਸੌ ਵੀਹ ਦਾ, ਦਵਾਰਕਾ ਤੇ ਤਿਲਕੇ ਨਾਲ ਤਿਲਕੇ ਨਾਲ ਪਰਚਾ ਹੋਇਆ ਸੀ, ਉਦੋਂ ਵੀ ਜੇਲ੍ਹ ਜਾ ਕੇ ਆਇਆ ਇਹ। ਇਹ ਤੇ ਨੇ ਮੇਰਾ ਬੇਟਾ ਚੱਕਿਆ ਪਲਾਟ ਦੇ ਵਿੱਚੋਂ। ਅਸੀਂ ਥਾਣੇ ਗਏ ਲਿਖਾਉਣ ਬਈ ਇਹ ਬੰਦਾ ਨਜਾਇਜ਼ ਕਬਜ਼ਾ ਕਰਨ ਲੱਗਿਆ ਜੀ ਦੁਬਾਰੇ।
ਥਾਣੇ ਵਾਲੇ ਕਬਜ਼ਾ ਕਰਾ ਰਹੇ ਨੇ।
ਥਾਣੇ ਵਾਲਿਆਂ ਨੇ ਖੁਦ ਹੀ ਕਬਜ਼ਾ ਕਰਾਇਆ, ਮੇਰੇ ਬੇਟੇ ਨੂੰ ਚੱਕ ਕੇ ਲੈ ਗਏ। ਸਾਡੀ ਕੋਈ ਹੈਲਪ ਨਹੀਂ ਕਰਦੇ। ਸਾਡੀ ਇਨਕੁਆਰੀ ਜਗਰਾਵਾਂ ਤੋਂ ਲੱਗੀ ਪਈ ਆ, ਉਹਦੀ ਕੋਈ ਸੁਣਵਾਈ ਨਹੀਂ। ਸਾਨੂੰ ਕੋਈ ਸੱਦਿਆ ਨਹੀਂ ਘਰੋਂ। ਅਸੀਂ ਪਲਾਟ ਵਿੱਚ ਖੜੇ ਆ, ਅਸੀਂ ਘਰੇ ਚਲੇ ਗਏ। ਮੇਰੇ ਬੇਟੇ ਨੂੰ ਬੁਲਾ ਕੇ ਗੱਡੀ ਵਿੱਚ ਬਹਾ ਕੇ ਆਪ ਐਸਐਚਓ ਸਾਹਿਬ ਚਲੇ ਗਏ, ਕਹਿੰਦੇ ਮੇਰੇ ਆਉਣ ਤੋਂ ਪਹਿਲਾਂ ਇਹਨੂੰ ਛੱਡਿਓ ਨਾ। ਦੱਸੋ ਸਾਡੀ ਕੀ ਗਲਤੀ ਆ ਮੁੱਖ ਮੰਤਰੀ ਸਾਹਿਬ? ਤੁਸੀਂ ਤਾਂ ਨਜਾਇਜ਼ ਕਬਜ਼ੇ ਛਡਾਉਂਦੇ ਹੋ। ਇਹ ਤਾਂ ਸਾਡੇ ਉੱਨੀ ਸੌ ਅਠਾਹਠ ਤੋਂ ਅਸਲੀ ਪ੍ਰਾਪਰਟੀ ਆ, ਜਿਹਦੇ ਉੱਪਰ ਲੋਕ ਕਬਜ਼ਾ ਕਰਾਈ ਜਾਂਦੇ ਆ ਪੁਲਿਸ ਵਾਲੇ। ਮੈਂ ਲਲਕਾਰ ਕੇ ਕਹਿੰਦਾ ਮੈਂ, ਮੇਰਾ ਬੇਟੇ ਨੂੰ ਐਸਐਚਓ ਸਾਹਿਬ ਚੱਕ ਕੇ ਲੈ ਕੇ ਗਿਆ। ਐਸਆਈ ਨੂੰ ਅਸੀਂ ਕਿਹਾ ਵੀ ਦੱਸ ਸਾਡੀ ਇਨਕੁਆਰੀ ਦਾ ਕੀ ਬਣਿਆ? ਸਾਨੂੰ ਚਾਰ ਵਜੇ ਦਾ ਟਾਈਮ ਦਿੱਤਾ। ਉਧਰ ਮੇਰਾ ਬੇਟਾ ਇੱਥੇ ਪਲਾਟ 'ਚ ਖੜਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੇਰੇ ਮੁੰਡੇ ਉੱਪਰ ਕੋਈ ਪਰਚਾ ਨਹੀਂ ਹੋਣਾ ਚਾਹੀਦਾ, ਕੋਈ ਨਜਾਇਜ਼ ਨਸ਼ੇ ਦੀ ਚੀਜ਼ ਨਹੀਂ ਪੈਣੀ ਚਾਹੀਦੀ। ਜਿਹੜਾ ਸੋਨੀ ਆ ਉਹ ਕੁਛ ਵੀ ਕਰਾ ਸਕਦਾ। ਮੇਰਾ ਬੇਟਾ ਅੰਦਰ ਲੁਕੋਇਆ ਪਿਆ ਵਾ, ਇਹ ਉਹਦੇ ਉੱਪਰ ਕੁਛ ਵੀ ਪਾ ਸਕਦੇ ਆ। ਮੁੱਖ ਮੰਤਰੀ ਸਾਹਿਬ ਸੁਣ, ਗੌਰ ਕਰ ਗਾਹਾਂ ਨੂੰ, ਜੇ ਤੇ ਐਮਐਲਏ ਬਣਨਾ ਵਾ, ਨਹੀਂ ਫਿਰ ਆਸ ਨਾ ਰੱਖਿਓ ਸਰਕਾਰ ਦੀ।
ਦੂਜੀਆਂ ਸਰਕਾਰਾਂ ਦੇ ਨਾਲ ਜੇ ਚੰਗੇ ਕੰਮ ਕਰਦੇ ਹੋ, ਮੈਂ ਕਹਿੰਦਾ ਵੀ ਬਹੁਤ ਵਧੀਆ ਕੰਮ ਕਰਦੇ ਹੋ, ਪਰ ਜੇ ਅੱਗੇ ਤੋਂ ਮੁੱਖ ਮੰਤਰੀ ਬਣਨਾ ਮਾਨਾ, ਇਹ ਇਨਸਾਫ ਤੱਕੜੀ ਵਿੱਚ ਤੋਲ ਤੇਰਾਂ ਤੇਰਾਂ। ਕਿਰਪਾ ਕਰੋ, ਗੌਰ ਕਰੋ, ਮੇਰਾ ਬੇਟਾ ਬਾਈ ਇੱਜ਼ਤ ਬਾਹਰ ਆਉਣਾ ਚਾਹੀਦਾ ਵਾ। ਪਲਾਟ ਤਾਂ ਅਸੀਂ ਛੱਡਣਾ ਕੋਈ ਨਹੀਂ। ਬੇਨਤੀ ਆ ਮੇਰੀ ਹੱਥ ਬੰਨ੍ਹ ਕੇ, ਜਿਹੜਾ ਦੋਸ਼ੀ ਆ ਉਹਦੇ ਉੱਪਰ ਪਰਚਾ ਦਰਜ ਹੋਵੇ ਕਿ ਮਾਲਕਾਂ ਦੇ ਉੱਪਰ ਨਹੀਂ ਹੁੰਦਾ। ਨਾਲੇ ਫਰਦ ਵਿੱਚ ਦੇਖੇ, ਫਰਦ ਦੇ ਵਿੱਚ ਕੋਈ ਨਾਂ ਨਹੀਂ ਉਹਦਾ ਜਿਹੜਾ ਵਿੱਚ ਕਬਜ਼ਾ ਕਰੀ ਬੈਠਾ ਵਾ। ਪੁਲਿਸ ਨਾਲ ਮਿਲ ਕੇ ਉਹਨੇ ਇਹ ਕੰਮ ਕਰਾਇਆ ਵਾ। ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।